ਜਿਹੜੀ ਅੱਜ ਤੁਹਾਨੂੰ ਗੱਲ ਸੁਣਾਉਣ ਲੱਗੇ, ਦੱਸਣ ਲੱਗੇ, ਇਸ ਦਾ ਜ਼ਿਕਰ ਮੈਂ ਸ਼ੁੱਕਰ ਜਾਂ ਸ਼ਨੀਚਰਵਾਰ ਨੂੰ ਤੁਹਾਡੇ ਨਾਲ ਜਿਹੜੀ ਪ੍ਰੈਸ ਮੀਟਿੰਗ ਮੇਰੀ ਹੋਈ ਸੀ ਹਾਈ ਕੋਰਟ ਦੇ ਮਾਮਲੇ 'ਚ, ਉਸ ਦਾ ਮੈਂ ਜ਼ਿਕਰ ਕੀਤਾ। ਮੈਂ ਹੁਣ ਜ਼ਿਆਦਾ ਜ਼ਿਕਰ ਨਹੀਂ ਕਰਦਾ। ਜਿਨ੍ਹਾਂ ਨੇ ਸਿੱਖ ਕੌਮ ਦੀ ਪੱਤ ਬਚਾਉਣ ਦੇ ਲਈ ਇਹਨਾਂ ਨੂੰ ਸੰਗਤਾਂ ਦੇ ਸਾਹਮਣੇ ਨਸ਼ਰ ਕੀਤਾ, ਮੈਂ ਉਹਨਾਂ ਨੂੰ ਆਪ ਕਹਾਂਗਾ ਕਿ ਉਹ ਸਾਰੀ ਜਿਹੜੀ ਗੱਲ ਹੈਗੀ, ਉਹ ਤੁਹਾਨੂੰ ਆਪ ਸੁਣਾਉਣ। ਸਰਦਾਰ ਅਵਤਾਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮੈਂ ਆਪ ਸਾਰਿਆਂ ਨੂੰ ਸਭ ਤੋਂ ਪਹਿਲਾਂ ਇਹ ਚੀਜ਼ ਦੱਸ ਦੇਣਾ ਚਾਹੁੰਦਾ ਬਈ ਜਿਹੜੀ ਵੀ ਵਾਰਦਾਤ ਹੋਈ ਹੈ, ਉਹ ਚਾਰ ਤਰੀਕ ਨੂੰ, ਇਸੇ ਮਹੀਨੇ ਚਾਰ ਤਰੀਕ ਨੂੰ ਹੋਈ ਹੈ।
ਪਹਿਲੇ ਤੁਸੀਂ ਆਪਣਾ ਨਾਮ ਔਰ ਜਥੇਬੰਦੀ ਦੱਸ ਦਿਓ ਕੌਣ ਹੈ, ਉਹਨਾਂ ਨੂੰ ਪਤਾ ਲੱਗ ਜਾਏ ਤੁਸੀਂ।
ਦਾਸ ਅਵਤਾਰ ਸਿੰਘ, ਨੌਜਵਾਨ ਚੁਰਾਸੀ ਸੇਵਾ ਦਲ ਦੇ ਜਥੇਦਾਰ।
ਭਾਈ ਆਪਾਂ ਕਹਿੰਦੇ ਹਟ ਜਾਓ ਯਾਰ।
अरे यार, क्या कर रहे हो तुम लोग? इधर कोई आ रहा, कोई उधर से आ रहा।
ਅਵਤਾਰ ਸਿੰਘ।
ਦਾਸ ਅਵਤਾਰ ਸਿੰਘ, ਨੌਜਵਾਨ ਚੁਰਾਸੀ ਸੇਵਾ ਦਲ ਤੋਂ ਪ੍ਰੈਜ਼ੀਡੈਂਟ।
ਨੌਜਵਾਨ ਕਿਹੜਾ ਜੀ?
ਨੌਜਵਾਨ ਚੁਰਾਸੀ, ਚੁਰਾਸੀ ਜੀ।
थोड़ा ये साइड में ना मैं ये
ਤੇ ਨੌਜਵਾਨ ਚੁਰਾਸੀ ਸੇਵਾ ਦਲ ਸਾਡੀ ਸੰਸਥਾ ਚੱਲਦੀ ਹੈ, ਜਿਹਦੇ ਦੇ ਵਿੱਚ ਆਪਾਂ ਗਰੀਬ ਪਰਿਵਾਰਾਂ ਦੀ ਤੇ ਹੋਰ ਪੰਥਕ ਜਿਹੜੇ ਮੁੱਦੇ ਹੁੰਦੇ ਆ, ਮੇਨ ਗੁਰੂ ਘਰਾਂ ਦੇ ਵਿੱਚ ਬੇਅਦਬੀ ਦੇ ਤੇ ਹੋਰ ਇਸ ਤੋਂ ਰਿਲੇਟਡ ਜਿਹੜੇ ਮੁੱਦੇ ਹੁੰਦੇ ਆ, ਆਪਾਂ ਮੇਨ ਟਾਰਗੇਟ ਸਾਡਾ ਹੁੰਦਾ ਬਈ ਉਹਨਾਂ ਦੇ ਵੱਲ ਆਪਾਂ ਧਿਆਨ ਦਈਏ, ਤਾਂ ਜੋ ਕਈ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਕਮੇਟੀ ਵਾਲੇ ਗੌਰ ਨਹੀਂ ਕਰ ਪਾਉਂਦੇ ਤੇ ਬਾਹਰ ਸਾਡੇ ਵੱਲ ਨੂੰ ਗੱਲਾਂ ਆਉਂਦੀਆਂ ਨੇ। ਤੇ ਹੁਣ ਸਾਡੇ ਵੱਲ ਨੂੰ ਗੁਰਦੁਆਰਾ ਸਾਹਿਬ ਸ਼੍ਰੀ ਰਕਾਬਗੰਜ ਸਾਹਿਬ ਦੇ ਵਿੱਚ ਦੀ ਇੱਕ ਖਬਰ ਉੱਡਦੀ ਹੋਈ ਸਾਡੇ ਵੱਲ ਆਉਂਦੀ ਹੈ, ਲੇਕਿਨ ਆਪਾਂ ਵਿਸ਼ਵਾਸ ਨਹੀਂ ਕਰਦੇ ਹੁੰਦੇ ਵੀ ਗੁਰੂ ਘਰ ਦੇ ਅੰਦਰ ਕੁਕਰਮ ਹੋ ਰਿਹਾ ਇੱਕ ਮੈਨੇਜਰ ਪਾਸੋਂ, ਆਪਾਂ ਵਿਸ਼ਵਾਸ ਨਹੀਂ ਕਰਦੇ। ਲੇਕਿਨ ਉਸ ਤੋਂ ਬਾਅਦ ਸਾਨੂੰ ਮਜਬੂਰਨ ਚਾਰ ਕੁ ਹਫ਼ਤੇ ਉੱਥੇ ਪਹਿਰਾ ਦੇਣਾ ਪਿਆ। ਇੱਕ ਉਹਦਾ ਟਾਈਮ ਤੇ ਇੱਕ ਵੀਕ ਦੇ ਵਿੱਚ ਜਿਹੜਾ ਡੇ ਹੁੰਦਾ ਹੈ ਸੰਡੇ, ਉਹ ਉਹਨਾਂ ਦਾ ਫਿਕਸ ਸੀਗਾ ਵੀ ਹਰ ਸੰਡੇ ਸੇਮ ਟਾਈਮ ਤੇ ਉਹਨਾਂ ਨੇ ਉਹ ਕੁਕਰਮ ਗੁਰੂ ਸਾਹਿਬ ਗੁਰੂ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੇ ਕਰਨਾ ਹੀ ਕਰਨਾ। ਤੇ ਉਹਨਾਂ ਨੇ ਹਰ ਹਫ਼ਤੇ ਦਾ ਬਣਾਇਆ ਹੋਇਆ ਸੀਗਾ, ਚਾਰ ਹਫ਼ਤੇ ਪਹਿਲਾਂ ਉਹਨਾਂ ਤੇ ਨਿਗਰਾਨੀ ਰੱਖੀ ਗਈ ਹੈ। ਤੇ ਨਿਗਰਾਨੀ ਰੱਖਦਿਆਂ ਵਿੱਚ ਵੀ ਉਹ ਕੰਮ ਚੱਲ ਰਿਹਾ ਸੀਗਾ, ਲੇਕਿਨ ਆਪਾਂ ਚਾਹੁੰਦੇ ਸੀ ਬਈ ਆਪਾਂ ਰੰਗੇ ਹੱਥੋਂ ਫੜੀਏ। ਤੇ ਚਾਰ ਹਫ਼ਤੇ ਤੋਂ ਪਹਿਲਾਂ ਜਿਹੜਾ ਆਪਾਂ ਫੜਨ ਦੀ ਕੋਸ਼ਿਸ਼ ਕਰ ਰਹੇ ਸੀ, ਲੇਕਿਨ ਬਾਹਰੋਂ ਕੋਈ ਥਰਡ ਪਰਸਨ ਆ ਕੇ ਤਾਲਾ ਲਗਾ ਰਿਹਾ ਸੀਗਾ, ਜਿਸ ਕਰਕੇ ਆਪਾਂ ਗੇਟ ਖੋਲ੍ਹ ਨਹੀਂ ਪ- ਸਕਦੇ ਸੀਗੇ ਤੇ ਬਾਹਰੋਂ ਆਲਰੇਡੀ ਤਾਲਾ ਵੱਜ ਰਿਹਾ ਸੀਗਾ ਉੱਥੇ।
ਤੇ ਮੈਨੇਜਰ ਬਲਬੀਰ ਸਿੰਘ ਦੀ ਇਹ ਖਬਰ ਹੈ। ਮੈਨੇਜਰ ਬਲਬੀਰ ਸਿੰਘ ਦੀ ਹਜੇ ਤਾਜ਼ਾ ਤਾਜ਼ਾ ਟਰਾਂਸਫਰ ਹੋਈ ਸੀ ਗੁਰਦੁਆਰਾ ਦਮਦਮਾ ਸਾਹਿਬ ਦੇ ਵਿੱਚ, ਤੇ ਨਾਲ ਸੇਵਾਦਾਰਨੀ ਹੈ ਕਾਂਤਾ ਕੌਰ, ਜਿਹੜੇ ਕਿ ਲੰਗਰ ਤਿਆਰ ਕਰਦੇ ਆ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਵਿੱਚ। ਤੇ ਜਦ ਆਪਾਂ ਉੱਥੇ ਚਾਰ ਤਰੀਕ ਨੂੰ ਉੱਥੇ ਪਹੁੰਚੇ, ਤੇ ਚਾਰ ਤਰੀਕ ਨੂੰ ਪਹੁੰਚ ਕੇ ਥਰਡ ਪਰਸਨ ਦੇ ਵੱਲੋਂ ਤਾਲਾ ਲਗਾਉਣ ਤੋਂ ਪਹਿਲਾਂ ਹੀ ਆਪਾਂ ਉੱਥੇ ਧਾਵਾ ਬੋਲਿਆ, ਤੇ ਅੰਦਰ ਜਿੱਦਾਂ ਹੀ ਆਪਾਂ ਗੇਟ ਖੋਲ੍ਹ ਕੇ ਐਂਟਰ ਹੋਏ ਤੇ ਅੰਦਰ ਉਹ ਕੁਕਰਮ ਚੱਲ ਰਿਹਾ ਸੀ। ਦੋਵੇਂ ਜਿਹੜੇ ਵਸਤਰਹੀਣ ਸੀਗੇ, ਬਲਬੀਰ ਸਿੰਘ ਮੈਨੇਜਰ ਤੇ ਕਾਂਤਾ ਕੌਰ, ਦੋਵੇਂ ਵਸਤਰਹੀਣ ਸੀਗੇ। ਤੇ ਮੈਂ ਇਸ ਚੀਜ਼ ਨੂੰ ਗੁਰਦੁਆਰਾ ਸਾਹਿਬ ਦੀ ਪ੍ਰਾਪਰਟੀ ਦੇ ਵਿੱਚ ਲੰਗਰ ਹਾਲ ਦੇ ਬਿਲਕੁਲ ਨਾਲ,
ਵਸਤਰਹੀਣ ਦਾ ਮਤਲਬ ਹੈ ਅਲਫ ਲੰਗੇ।
ਤੇ ਲੰਗਰ ਹਾਲ ਦੇ ਬਿਲਕੁਲ ਨਾਲ ਵਾਲੇ ਕਮਰੇ 'ਚ, ਜਿਹੜਾ ਕਿ ਉਹ ਬਲਬੀਰ ਦਾ ਆਫਿਸ ਵੀ ਕਹਿ ਸਕਦੇ ਹਾਂ ਜਾਂ ਉਹਦਾ ਕਮਰਾ ਵੀ ਕਹਿ ਸਕਦੇ ਹਾਂ, ਜਿਹੜਾ ਉਹਨੂੰ ਅਲਾਟ ਹੋਇਆ ਪਿਆ। ਲੇਕਿਨ ਗੱਲ ਸਾਰੀ ਇਹ ਹੈਗੀ ਹੈ ਵੀ ਸੇਵਾਦਾਰਨੀ ਗੁਰੂ ਘਰ ਦੀ ਤੇ ਨਾਲ ਮੈਨੇਜਰ ਗੁਰੂ ਘਰ ਦੇ ਵਿੱਚ ਹੀ ਲੱਗੇ ਹੋਏ ਨੇ, ਕੁਕਰਮ ਕਰ ਰਹੇ ਨੇ, ਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ, ਕੋਈ ਸਟ੍ਰਿਕਟ ਐਕਸ਼ਨ ਨਹੀਂ। ਜਦ ਆਪਾਂ ਉੱਥੇ ਉਹਨਾਂ ਨੂੰ ਰੰਗੇ ਹੱਥੋਂ ਫੜਿਆ, ਰੰਗੇ ਹੱਥੇ ਫੜਨ ਤੋਂ ਬਾਅਦ ਗਾਂਹ ਉਹਨਾਂ ਨੇ ਫਿਰ ਕਮੇਟੀ ਵਾਲੇ ਆਏ, ਕਮੇਟੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੁਲਾਜ਼ਮ ਨੇ ਤੇ ਇੱਕ ਦਿੱਲੀ ਪੁਲਿਸ ਦੇ ਮੁਲਾਜ਼ਮ ਵੀ ਉੱਥੇ ਪਹੁੰਚੇ, ਤੇ ਸਾਡੀ ਕਾਰਵਾਈ ਪੂਰੀ ਹੋਣ ਤੋਂ ਪਹਿਲਾਂ ਹੀ ਕਮੇਟੀ ਵਿੱਚ ਆ ਜਾਂਦੀ ਹੈ। ਤੇ ਵਿੱਚ ਆਉਣ ਤੋਂ ਬਾਅਦ ਫਿਰ ਸਾਰਾ ਮੈਟਰ ਉਹਨਾਂ ਨੇ ਆਪਣੇ ਹੱਥ ਲਿਆ। ਔਨ the support ਉਹਨਾਂ ਨੇ ਹਰਮੀਤ ਸਿੰਘ ਕਾਲਕਾ ਤੇ ਜਗਦੀਪ ਸਿੰਘ ਕਾਹਲੋਂ ਨੂੰ ਫੋਨ ਕੀਤਾ, ਤੇ ਕਾਲ ਕਰਨ ਤੋਂ ਬਾਅਦ ਹਰਮੀ ਜਗਦੀਪ ਸਿੰਘ ਕਾਹਲੋਂ ਦੇ ਮੂੰਹ ਤੋਂ ਇਹ ਬੋਲ ਸੀਗੇ ਬਈ ਇਹਨਾਂ ਨੂੰ ਡਿਸਮਿਸ ਕੀਤਾ ਜਾਵੇ ਔਨ the support. ਸਾਨੂੰ ਇਹ ਚੀਜ਼ ਬੋਲ ਕੇ ਬਈ ਔਨ the support ਆਪਾਂ ਡਿਸਮਿਸ ਕਰ ਰਹੇ ਹਾਂ, ਤੇ ਨਾਲ ਉਹਨਾਂ ਨੇ ਸਾਡੇ ਨਾਲ ਮੀਟਿੰਗ ਦਾ ਟਾਈਮ ਫਿਕਸ ਕੀਤਾ ਬਈ ਹਜੇ ਉਹ ਬਿਜ਼ੀ ਨੇ, ਤੇ ਉਹਨਾਂ ਨੇ ਫਿਰ ਛੇ ਤਰੀਕ ਨੂੰ ਮੰਗਲਵਾਰ ਵਾਲੇ ਦਿਨ ਸਾਡੇ ਨਾਲ ਮੀਟਿੰਗ ਫਿਕਸ ਕੀਤੀ ਤੇ ਦੋ ਵਜੇ ਉਹਨਾਂ ਨੇ ਸਾਨੂੰ ਬੁਲਾਇਆ। ਆਪਾਂ ਦੋ ਵਜੇ ਉੱਥੇ ਪਹੁੰਚੇ ਤੇ ਸਾਡੇ ਦੋ ਵਜੇ ਪਹੁੰਚਣ ਤੋਂ ਬਾਅਦ ਵੀ ਵਿੱਚ ਇੱਕ ਦਿਨ ਦਾ ਗੈਪ ਸੀਗਾ, ਜਿਹੜਾ ਕਿ ਪੰਜ ਤਰੀਕ ਸੋਮਵਾਰ ਦਾ ਦਿਨ ਸੀਗਾ। ਤੇ ਅਗਲੇ ਦਿਨ ਜਦ ਆਪਾਂ ਉੱਥੇ ਗਏ ਹਾਂ, ਜਾ ਕੇ ਤੇ ਪਹਿਲਾਂ ਤਾਂ ਵੇਟ ਕਰਾਇਆ ਸਾਨੂੰ ਕਾਫੀ ਜ਼ਿਆਦਾ ਦੇਰ, ਤੇ ਚਲੋ ਉਹ ਤੇ ਕੋਈ ਮੈਟਰ ਨਹੀਂ ਕਰਦਾ। ਤੇ ਗੱਲ ਸਾਰੀ ਇਹ ਹੈਗੀ ਆ ਬਈ ਉੱਥੇ ਜਗਦੀਪ ਸਿੰਘ ਕਾਹਲੋਂ ਆਂਦੇ ਸਾਰ ਸਾਨੂੰ ਕਹਿੰਦਾ, ਪਹਿਲਾਂ ਆਪਾਂ ਹਰਮੀਤ ਸਿੰਘ ਕਾਲਕਾ ਦੇ ਕਮਰੇ 'ਚ ਬੈਠੇ ਹੋਏ ਸੀਗੇ, ਲੇਕਿਨ ਉੱਥੇ ਉਹ ਦੋਵੇਂ ਮੌਜੂਦ ਨਹੀਂ ਸਨ। ਜਿੱਦਾਂ ਹੀ ਹਰਮੀਤ ਸਿੰਘ ਕਾਲਕਾ ਆਉਂਦਾ ਤੇ ਜਗਦੀਪ ਸਿੰਘ ਕਾਹਲੋਂ ਆਉਂਦਾ, ਜਗਦੀਪ ਸਿੰਘ ਕਾਹਲੋਂ ਸਾਨੂੰ ਆਂਦੇ ਸਾਰ ਇਹ ਵਰਡ ਯੂਜ਼ ਕਰਦਾ ਹੈ ਕਿ ਲਿਆਓ ਦੋ ਬੰਦੇ ਕਿਹੜੇ ਹੈ ਤੁਹਾਡੇ ਜਿਨ੍ਹਾਂ ਨੂੰ ਨੌਕਰੀ ਚਾਹੀਦੀ ਹੈ।
ਮਤਲਬ ਇੱਥੇ ਇਹ ਚੀਜ਼ ਸੋਚਣ ਵਾਲੀ ਹੈ ਬਈ ਸਾਨੂੰ ਕਿਸ ਮੈਟਰ ਦੇ ਉੱਤੇ ਬੁਲਾਇਆ ਗਿਆ ਸੀਗਾ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਪਤਾ ਸੀਗਾ ਬਈ ਕਿਸ ਮੈਟਰ ਦੇ ਉੱਤੇ ਆਪਾਂ ਇੱਥੇ ਆਏ ਹਾਂ। ਤੇ ਉਹ ਨੌਕਰੀ ਵਾਲੀ ਗੱਲ ਇੱਕ ਵਾਰਾਂ ਨਹੀਂ, ਉਹਨਾਂ ਨੇ ਚਾਰ ਵਾਰਾਂ ਸਾਨੂੰ ਬੋਲੀ ਹੈ। ਤੇ ਮੈਂ ਉਸ ਚੀਜ਼ ਨੂੰ ਬਹੁਤ ਹੀ ਫੀਲ ਕੀਤਾ ਬਈ ਮੈਂ ਅਗਰ ਰਿਲੇਟ ਕਰਦਾ ਤਿਲਕ ਵਿਹਾਰ ਤੋਂ, ਤੇ ਜਿਹੜੇ ਤਿਲਕ ਵਿਹਾਰ ਦੇ ਜਿਹੜੇ ਆਗੂ ਹੈਗੇ ਆ, ਜਿਨ੍ਹਾਂ ਨੇ ਤਿਲਕ ਵਿਹਾਰ ਦੀ ਛਵੀ ਖਰਾਬ ਕੀਤੀ ਹੋਈ ਹੈ, ਆਤਮਾ ਸਿੰਘ ਲੁਬਾਣੇ ਵਰਗੇ ਤੇ ਹੋਰ ਉਹਦੇ ਵਰਗੇ ਜਿਹੜੇ ਹੈਗੇ ਆ, ਉਹਨਾਂ ਵਰਗਿਆਂ ਸਾਨੂੰ ਸਮਝ ਲਿੱਤਾ ਹਰਮੀਤ ਸਿੰਘ ਕਾਲਕਾ ਤੇ ਜਗਦੀਪ ਸਿੰਘ ਕਾਹਲੋਂ ਨੇ, ਤੇ ਸਾਨੂੰ ਵਿਕਾਊ ਸਮਝਿਆ। ਸਾਨੂੰ ਪੈਸਿਆਂ ਦਾ ਲਾਲਚ, ਨੌਕਰੀਆਂ ਦਾ ਲਾਲਚ, ਮੂੰਹ ਬੋਲੀ ਪੋਸਟ ਦਾ ਲਾਲਚ ਉਹਨਾਂ ਨੇ ਦਿੱਤਾ।
Shame, shame, shame.
ਤੇ ਉਹਨਾਂ ਨੇ ਸਾਨੂੰ ਲਾਲਚ ਦੇ ਕੇ, ਗੱਲ ਸਾਰੀ ਇਹ ਸੀਗੀ ਬਈ ਆਪਾਂ ਜਿਸ ਟੌਪਿਕ ਦੇ ਉੱਤੇ ਆਪਾਂ ਆਏ ਸੀਗੇ, ਉਸ ਟੌਪਿਕ ਨੂੰ ਮਤਲਬ ਦਬਾਉਣ ਦੇ ਲਈ ਉਹਨਾਂ ਨੇ ਸਾਰੀਆਂ ਗੱਲਾਂ ਘੁਮਾਤੀਆਂ। ਗੱਲਾਂ ਘੁਮਾਉਂਦਿਆਂ ਘੁਮਾਉਂਦਿਆਂ ਉਹਨਾਂ ਨੇ ਕਾਫੀ ਸਾਰੇ ਲਾਲਚ ਤੇ ਉਹਨਾਂ ਨੇ ਦਿੱਤੇ ਦਿੱਤੇ ਨਾਲ ਥਰਡ ਪਰਸਨ ਦੇ ਥਰੂ ਸਾਨੂੰ ਧਮਕੀਆਂ ਵੀ ਦਵਾਈਆਂ। ਥਰਡ ਪਰਸਨ ਦੇ ਥਰੂ ਸਾਨੂੰ ਧਮਕੀਆਂ ਦਵਾਈਆਂ। ਆਤਮਾ ਸਿੰਘ ਦੇ ਵੱਲੋਂ ਵੀ ਮੈਨੂੰ ਫੋਨ ਆਉਂਦਾ ਕਿਸੇ, ਉਹਨੇ ਵੀ, ਆਤਮਾ ਸਿੰਘ ਜਿਹੜਾ ਮੀਤ ਪ੍ਰਧਾਨ ਹੈਗਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹਨੇ ਵੀ ਕਿਸੇ ਥਰਡ ਪਰਸਨ ਤੋਂ ਮੈਨੂੰ ਕਾਲ ਕਰਵਾਈ, ਕਾਲ ਕਰਵਾ ਕੇ ਉਹਨੇ ਵੀ ਮੈਨੂੰ ਧਮਕੀਆਂ ਦਿੱਤੀਆਂ।
ਹੈਲੋ, ਹੈਲੋ,
ਹਾਲਾਂਕਿ ਮੈਂ ਉਹਦੇ ਕਲੋਨੀ ਦੇ ਵਿੱਚ ਹੀ ਰਹਿਣਾ ਤੇ ਉਹਨੇ ਰਾਹ ਚੱਲਦਿਆਂ ਦੇ ਵਿੱਚ ਵੀ ਮੈਨੂੰ ਬੜੀ ਵਾਰ ਧਮਕੀ ਵੀ ਦੇਣ ਦੀ ਉਹਨੇ ਕੋਸ਼ਿਸ਼ ਵੀ ਕੀਤੀ ਹੈ ਤੇ ਦਿੱਤੀ ਵੀ ਹੈ।
ਹਾਂਜੀ, ਅੱਛਾ, ਮੈਂ ਤੁਹਾਨੂੰ ਪੰਜ ਮਿੰਟ ਬਾਅਦ ਕਰਾਂਗਾ, ਮੁੰਡਾ ਪ੍ਰੈਸ ਕਾਨਫਰੰਸ ਕਰ ਰਿਹਾ।
ਤੇ ਮੈਂ ਇਸ ਚੀਜ਼ ਨੂੰ ਆਪ ਸਾਰੀਆਂ ਸੰਗਤਾਂ ਦੇ ਅੱਗੇ ਰੱਖਣਾ ਚਾਹੁੰਦਾ, ਕਿਉਂਕਿ ਉਸ ਸਮੇਂ ਅਗਰ ਮੈਂ ਗਿਆ ਸੀਗਾ ਤੇ ਮੈਨੂੰ ਕੋਈ ਉਮੀਦ ਸੀਗੀ ਬਈ ਅਗਰ ਗੁਰੂ ਘਰ ਦੇ ਵਿੱਚ ਮੁਲਾਜ਼ਮਾਂ ਦੇ ਪਾਸੋਂ ਇਹੋ ਜਿਹੀ ਹਰਕਤ ਹੋ ਰਹੀ ਹੈ ਤੇ ਜਿਹੜੇ ਕੁਰਸੀਆਂ ਤੇ ਬੈਠੇ ਹੋਏ ਹੈ, ਜਿਨ੍ਹਾਂ ਨੇ ਜ਼ਿੰਮੇਵਾਰੀਆਂ ਸਾਂਭੀਆਂ ਹੋਈਆਂ ਨੇ, ਤੇ ਉਹ ਕੁਛ ਕਰਨਗੇ। ਲੇਕਿਨ ਉਹ ਜਿਹੜੇ ਜਿਸ ਟਾਈਮ ਉਹ ਕੁਕਰਮ ਹੋ ਰਿਹਾ ਸੀਗਾ, ਉਹ ਚਲਦੇ ਦੇ ਵਿੱਚ ਸਾਨੂੰ ਡਿਸਮਿਸ ਦਾ ਲਾਰਾ ਦੇ ਕੇ ਤੇ ਉਹਨਾਂ ਨੂੰ ਇਕੱਲਾ ਸਸਪੈਂਡ ਕੀਤਾ ਗਿਆ। ਡਿਸਮਿਸ ਦਾ ਬੋਲ ਕੇ ਜਗਦੀਪ ਸਿੰਘ ਕਾਹਲੋਂ ਨੇ ਸਪੈਸ਼ਲੀ ਵਰਡ ਲਿੱਤਾ ਵੀ ਇਹਨਾਂ ਨੂੰ ਔਨ the spot dismiss ਕੀਤਾ ਜਾਵੇ। ਲੇਕਿਨ ਨਾਲ ਹੀ ਜਦ ਉਹਨਾਂ ਦੇ ਹੈੱਡ ਲੈਟਰ ਦੇ ਉੱਤੇ, ਲੈਟਰ ਪੈਡ ਦੇ ਉੱਤੇ ਜਦ ਲੈਟਰ ਤਿਆਰ ਹੁੰਦਾ ਤੇ ਲੈਟਰ ਦੇ ਉੱਤੇ ਉਹ ਲਿਖਦੇ ਹੁੰਦੇ ਆ ਵੀ ਸਸਪੈਂਡ ਕੀਤਾ ਜਾ ਰਿਹਾ ਇਕੱਲਾ। ਤੇ ਮੈਂ ਆਪ ਸਾਰੀਆਂ ਸੰਗਤਾਂ ਤੋਂ ਇਹ ਪੁੱਛਣਾ ਚਾਹੁੰਦਾ ਬਈ ਇਹੋ ਜਿਹੇ ਕੁਕਰਮਾਂ ਦੀ ਸਜ਼ਾ ਸਸਪੈਂਡ ਹੋਣਾ ਹੈ ਇਕੱਲਾ? ਬਈ ਗੁਰੂ ਘਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਅਸਥਾਨ ਦੇ ਉੱਤੇ ਇਹੋ ਜਿਹੇ ਕੁਕਰਮ ਹੋ ਰਹੇ ਹੋਣ ਤੇ ਹੋਣ ਦੇ ਬਾਵਜੂਦ ਉੱਥੇ ਹੀ ਹੈੱਡਕੁਆਟਰ ਵੀ ਹੋਵੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਤੇ ਹੈੱਡਕੁਆਟਰ ਦੇ ਬਿਲਕੁਲ ਨਾਲ ਹੀ ਹੁੰਦਿਆਂ ਦੇ ਵਿੱਚ ਵੀ ਅਗਰ ਬਣਦੀ ਕਾਰਵਾਈ ਨਹੀਂ ਕੀਤੀ ਜਾ ਰਹੀ, ਤੇ ਫਿਰ ਅੱਗੇ ਇਹਨਾਂ ਨੇ ਗੁਰੂ ਘਰਾਂ ਦੀ ਮਰਿਆਦਾ ਨੂੰ ਕਿੱਦਾਂ ਬਹਾਲ ਰੱਖਣਾ?
ਇਹ ਸਵਾਲ ਹੈ ਤੁਹਾਡੇ ਸਾਰੀਆਂ ਸੰਗਤਾਂ ਦੇ ਅੱਗੇ, ਤੇ ਮੈਂ ਇਸ ਚੀਜ਼ ਨੂੰ ਮੈਂ ਸੋਸ਼ਲਾਈਜ਼ ਨਹੀਂ ਕਰਨਾ ਚਾਹੁੰਦਾ ਸੀਗਾ। ਸਾਡੇ ਕੋਲ ਇੱਕ ਇੱਕ ਸਬੂਤ ਵੀਡੀਓ ਦੇ ਤੌਰ ਤੇ, ਫੋਟੋ ਦੇ ਤੌਰ ਤੇ, ਹਸਤ ਲਿਖਤ ਜਿਹੜੇ ਬਲਬੀਰ ਨੇ ਮਾਫੀਨਾਮਾ ਮੰਗਿਆ ਉਹ ਵੀ ਸਾਡੇ ਕੋਲ ਲੈਟਰ ਹੈਗਾ, ਤੇ ਆਡੀਓ ਦੇ ਤੌਰ ਤੇ ਵੀ ਸਾਡੇ ਕੋਲ ਸਾਰੇ ਸਬੂਤ ਮੌਜੂਦ ਹਨ।
ਤੁਸੀਂ ਕਿੰਨੇ ਜਾਣੇ ਸੀ ਜਦੋਂ ਇਹ ਤੁਸੀਂ ਮਤਲਬ ਗਏ ਉੱਥੇ?
ਆਪਾਂ ਪੰਜ ਸੱਤ ਜਣੇ ਸੀਗੇ ਜੀ।
ਕੀ ਤੁਹਾਨੂੰ ਪਹਿਲੇ ਤੋਂ ਇਨਫੋਰਮੇਸ਼ਨ ਆ ਰਹੀ ਸੀ ਕਿ ਇਸ ਤਰ੍ਹਾਂ ਕੁਝ ਹੋ ਰਿਹਾ ਉੱਥੇ?
ਸਾਨੂੰ ਆਲਰੇਡੀ ਮਹੀਨਾ ਪਹਿਲਾਂ ਖਬਰ ਆ ਚੁੱਕੀ ਸੀਗੀ ਤੇ ਆਪਾਂ ਚਾਰ ਹਫ਼ਤੇ ਪਹਿਲਾਂ ਨਜ਼ਰ ਰੱਖੀ ਹੈ, ਲੇਕਿਨ ਬਾਹਰੋਂ ਕੋਈ ਥਰਡ ਪਰਸਨ ਆ ਕੇ ਉਹਨਾਂ ਨੂੰ ਤਾਲਾ ਲਗਾ ਰਿਹਾ ਸੀ। ਜਦੋਂ ਦੋਵੇਂ ਜਣੇ ਅੰਦਰ ਜਾਂਦੇ ਹੁੰਦੇ ਸੀਗੇ ਤੇ ਬਾਹਰੋਂ, ਮਤਲਬ ਇਹ ਚੈਨ ਬਣੀ ਹੋਈ ਹੈ, ਬਾਹਰੋਂ ਕੋਈ ਹੋਰ ਬੰਦਾ ਆ ਕੇ ਉਹਨਾਂ ਨੂੰ ਤਾਲਾ ਵੀ ਲਗਾ ਰਿਹਾ।
ਜਿਵੇਂ ਤੁਸੀਂ ਕਹਿੰਦੇ ਦੀ ਡਿਊਟੀ ਉਹਦੀ ਦਮਦਮਾ ਸਾਹਿਬ ਸੀ, ਉਹ ਇੱਥੇ ਫਿਰ ਕਿਸ ਤਰ੍ਹਾਂ?
ਰਿਹਾਇਸ਼ ਉਹਨਾਂ ਦੀ ਇੱਧਰ
ਨਹੀਂ, ਇਹ ਇੱਥੇ ਨਹੀਂ, ਰਿਹਾਇਸ਼ ਤੇ ਇੱਧਰ ਆ, ਫਲੈਟ ਪਿੱਛੇ ਬਣੇ ਹੋਇਆ ਕਿ ਉੱਧਰ ਵੀ ਆ ਕੁਝ?
ਲੰਗਰ ਹਾਲ ਦੇ ਬਿਲਕੁਲ ਨਾਲ।
ਉੱਥੇ ਵੀ ਹੈਗੇ ਫਲੈਟ।
ਹਾਂਜੀ, ਲੰਗਰ ਹਾਲ ਦੇ ਬਿਲਕੁਲ ਨਾਲ ਵਾਲੇ ਕਮਰੇ ਦੇ ਵਿੱਚ ਹੀ ਆਪਾਂ ਫੜਿਆ।
ਉਹਨਾਂ ਉਹ ਜਿਹੜੇ ਫਲੈਟ 'ਚ ਰਹਿ ਰਹੇ ਨੇ, ਮਤਲਬ ਉੱਥੇ ਹੀ ਉਹ ਆ।
ਹੁਣ ਉੱਥੇ ਕਿਉਂਕਿ ਮੈਂ ਕੰਪਿਊਟਰ ਵੀ ਦੇਖਿਆ ਨਾਲ, ਤੇ ਉਹਨੂੰ ਦਫ਼ਤਰ ਵੀ ਕਹਿ ਸਕਦੇ ਹਾਂ ਵੀ ਮੈਨੇਜਰ ਦਾ ਦਫ਼ਤਰ ਵੀ ਕਹਿ ਸਕਦੇ ਹਾਂ ਜਾਂ ਮੈਨੇਜਰ ਦਾ ਕਮਰਾ ਵੀ ਕਹਿ ਸਕਦੇ ਹਾਂ। ਇਹ ਚੀਜ਼ ਮੈਂ ਪਹਿਲਾਂ ਮੈਂਸ਼ਨ ਕੀਤੀ ਹੋਣੀ
ਮਤਲਬ ਤੁਸੀਂ ਵੀਡੀਓ ਫੋਟੋ ਵਗੈਰਾ ਉਹ ਤੁਸੀਂ ਸਭ ਬਣਾਈਆਂ ਤੁਹਾਡੇ ਕੋਲ ਮਤਲਬ ਉਹ ਰਿਟਰਨ 'ਚ ਉਹਨਾਂ ਨੇ ਮਾਫੀ ਮਤਲਬ ਮੰਗੀ ਤੁਹਾਡੇ ਕੋਲ?
ਜੀ। ਹਾਂਜੀ, ਆਪਾਂ ਪਹਿਲਾਂ ਉਹਨਾਂ ਤੋਂ ਰਿਟਨ ਲਿਖਵਾਇਆ ਹੈ ਉਹਨਾਂ ਤੋਂ ਬਈ ਤੁਸੀਂ ਕੀ ਕਰਦੇ ਤੇ ਕੌਣ ਕੌਣ, ਨਾਮ ਆਪਣਾ, ਪਤਾ, ਸਭ ਕੁਝ ਬਈ ਉਹ ਲਿਖ ਲਿਖਵਾਇਆ ਉਹਨਾਂ ਤੋਂ ਸਾਈਨ।
ਹੁਣ ਇਹਨਾਂ ਨੇ ਡਿਸਮਿਸ ਕਿਹਾ ਸੀ ਔਰ ਸਸਪੈਂਡ ਕੀਤਾ, ਡਿਸਮਿਸ ਨਹੀਂ ਕੀਤਾ?
ਨਹੀਂ, ਡਿਸਮਿਸ ਨਹੀਂ ਕੀਤਾ। ਤੇ ਜਦ ਆਪਾਂ ਗਏ ਆ ਉੱਥੇ ਮੰਗਲਵਾਰ ਨੂੰ, ਮੰਗਲਵਾਰ ਨੂੰ ਜਾਣ ਤੋਂ ਬਾਅਦ ਇੱਕ ਤੇ ਉਹਨਾਂ ਨੇ ਬਦਤਮੀਜ਼ੀ ਕੀਤੀ। ਬਦਤਮੀਜ਼ੀ ਕਰਦਿਆਂ ਦੇ ਨਾਲ ਵੀ ਆਪਾਂ ਉਹਨਾਂ ਨੂੰ ਇਹ ਗੱਲ ਬੋਲੀ ਬਈ ਇਹੋ ਜੀ ਇਹਨਾਂ ਨੂੰ ਸਜ਼ਾ ਦਿਓ ਬਈ ਇਹਨਾਂ ਨੂੰ ਨਾਲ ਦੇ ਨਾਲ ਟਰਮੀਨੇਟ ਕੀਤਾ ਜਾਵੇ, ਟਰਮੀਨੇਟ ਦੇ ਨਾਲ ਨਾਲ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ, ਜੋ ਕਿ ਪਹਿਲਾਂ ਆਪਾਂ ਦੋ ਸੌ ਪਚਾਨਵੇਂ ਲਗਾਉਂਦੇ ਹੁੰਦੇ ਸੀਗੇ, ਕਾਨੂੰਨ ਦੋ ਸੌ ਪਚਾਨਵੇਂ ਕਹਿੰਦਾ ਹੁੰਦਾ ਸੀ, ਲੇਕਿਨ ਹੁਣ ਉਹ ਅਪਡੇਟ ਹੋ ਕੇ ਦੋ ਸੌ ਨੜਿਨਵੇਂ ਹੋ ਚੁੱਕੀ ਹੈ,
ਆਹੋ, ਜਦ ਚੇਂਜ ਹੋ ਚੁੱਕੀ ਹੈ।
ਚੇਂਜ ਹੋ ਗਈ ਹੈ, ਤੇ ਉਹ ਦੋ ਸੌ ਨੜਿਨਵੇਂ ਲਗਾ ਕੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ
ਨਹੀਂ, ਤੁਸੀਂ ਕਹਿ ਰਹੇ ਹੋ ਪੁਲਿਸ ਆ ਗਈ ਸੀ, ਤਾਂ ਪੁਲਿਸ ਦੀ ਕੋਈ ਕੰਪਲੇਂਟ ਹੋਈ ਜਾਂ ਤੁਹਾਡੇ ਵੱਲੋਂ ਜਾਂ ਕੁਛ ਜਾਂ ਨਹੀਂ?
ਨਹੀਂ, ਪੁਲਿਸ ਕੰਪਲੇਂਟ ਕੁਝ ਵੀ ਨਹੀਂ ਹੋਈ।
ਆ ਤੇ ਗਈ ਸੀ ਪੁਲਿਸ ਕਿ ਨਹੀਂ?
ਜਿਹੜੇ ਉਧਰ ਬੀਟ ਵਾਲੇ ਅਫਸਰ ਹੈਗੇ, ਮੁਲਾਜ਼ਮ ਜਿਹੜੇ ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਦੀ, ਉਹ ਆਏ ਸੀਗੇ ਵਿਦ ਕਮੇਟੀ।
ਮਤਲਬ ਕੋਈ ਕੰਪਲੇਂਟ ਵਗੈਰਾ ਪੁਲਿਸ ਦੀ?
ਕੋਈ ਕੰਪਲੇਂਟ ਨਹੀਂ ਹੋਈ।
ਹੁਣ ਤੁਹਾਡੀ ਕੀ ਡਿਮਾਂਡ ਹੈ?
ਸਾਡੀ ਡਿਮਾਂਡ ਤੇ ਇਹੀ ਸੀਗੀ ਜੀ ਬਈ ਉਹਨੂੰ ਟਰਮੀਨੇਟ ਕੀਤਾ ਜਾਵੇ, ਟਰਮੀਨੇਟ ਕੀਤਾ ਜਾਵੇ ਤੇ ਨਾਲ ਦੇ ਨਾਲ ਉਹ ਜਿਹੜਾ ਮੁੱਦਾ ਹੈਗਾ ਆਪਾਂ ਹਾਈਲਾਈਟ ਨਹੀਂ ਕਰਨਾ ਚਾਹੁੰਦੇ ਸੀਗੇ ਕਿਉਂਕਿ ਗੁਰੂ ਘਰ ਦਾ ਮੁੱਦਾ ਸੀਗਾ, ਨਾ ਹੀ ਆਪਾਂ ਵੀਡੀਓ ਸੋਸ਼ਲਾਈਜ਼ ਕਰਨਾ ਚਾਹੁੰਦੇ ਸੀ, ਨਾ ਹੀ ਕਰਨਾ ਚਾਹੁੰਦੇ ਹਾਂ।
ਇਹ ਗੱਲ ਮੈਂ ਕਰਾਂਗਾ, ਇਹ ਮੈਂ ਕਰਾਂਗਾ।
ਇਸ ਮੁੱਦੇ ਨੂੰ ਆਪਾਂ ਅਕਾਲ ਤਖਤ ਸਾਹਿਬ ਲੈ ਕੇ ਜਾਣਾ ਚਾਹੁੰਦੇ ਹਾਂ, ਕਿਉਂਕਿ ਜਦੋਂ ਦਿੱਲੀ ਕਮੇਟੀ ਤੋਂ ਸਾਨੂੰ ਆਸ਼- ਵਿਸ਼ਵਾਸ ਸੀਗਾ ਬਈ ਦਿੱਲੀ ਕਮੇਟੀ ਸਾਡੀ ਬਾਂਹ ਫੜ ਕੇ ਵੀ ਗੁਰੂ ਘਰ ਦੇ ਵਿੱਚ ਇੱਕ ਇਹੋ ਜਿਹੇ ਕੁਕਰਮ ਕਰਦੇ ਹੋਏ ਰੋਕਣ ਦੇ ਲਈ ਪ੍ਰਯਾਸ ਕਰੇਗੀ ਤੇ ਸਾਨੂੰ ਸ਼ਾਇਦ ਅਕਾਲ ਤਖਤ ਸਾਹਿਬ ਨਾ ਜਾਣਾ ਪਏ। ਲੇਕਿਨ ਉਹਨਾਂ ਨੇ ਉਸ ਟਾਈਮ ਤੇ ਹੱਦ ਪਾਰ ਕਰ ਦਿੱਤੀ, ਬਦਤਮੀਜ਼ੀਆਂ ਦੇ ਨਾਲ ਗੱਲਾਂ ਕਰਦੇ ਆ ਤੇ ਸਾਨੂੰ ਵੀਡੀਓਜ਼ ਡਿਲੀਟ ਕਰਨ ਦੇ ਲਈ ਨੂੰ ਕਿਹਾ, ਧਮਕੀਆਂ ਦਵਾਈਆਂ, ਲਾਲਚ ਦਿੱਤੇ ਗਏ ਬਈ ਵੀਡੀਓ ਡਿਲੀਟ ਕਰੋ।
ਇਹ ਦੋਨੋਂ ਮਿਲੇ ਸੀ ਤੁਹਾਨੂੰ?
ਹਰਮੀਤ ਸਿੰਘ ਕਾਲਕਾ ਤੇ ਜਗਦੀਪ ਸਿੰਘ ਕਾਹਲੋਂ।
ਦੋਨੋਂ।
ਕੀ ਲਾਲਚ ਲਾਲਚ ਕੀ ਸੀ?
ਲਾਲਚ ਪੈਸਿਆਂ ਦਾ, ਨੌਕਰੀ ਦਾ।
ਯਾਰ, ਇਹ ਨਾ ਪੁੱਛੋ।
ਨਹੀਂ, ਪੁੱਛਣ ਤੋਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ।
ਨਹੀਂ, ਕਿੰਨੇ ਪੈਸੇ ਕਹਿ ਰਿਹਾ ਹੋ?
ਮੈਂ ਥਰਡ ਪਰਸਨ ਦੇ ਥਰੂ ਜਿਹੜੀ ਸਾਨੂੰ ਡਿਮਾਂਡ ਆਈ ਹੈ, ਥਰਡ ਪਰਸਨ ਦੇ ਪਾਸੋਂ ਸਾਨੂੰ ਦਸ ਲੱਖ ਦੀ ਡਿਮਾਂਡ ਆਈ ਹੈ ਜੀ।
ਦਸ ਲੱਖ ਦੇ ਰਹੇ ਸੀ?
ਦਸ ਲੱਖ ਵੀਡੀਓ ਡਿਲੀਟ ਕਰਨ ਦਾ ਦੇ ਰਹੇ ਸੀ।
ਵੀਡੀਓ ਡਿਲੀਟ ਕਰਨ ਦੇ ਤੇ ਅਸੀਂ ਨਹੀਂ ਕਰਨੀ
ਦਿੱਲੀ ਕਮੇਟੀ ਦਸ ਲੱਖ ਦੇ ਰਹੀ ਸੀ?
ਕਿਸੇ ਥਰਡ ਪਰਸਨ ਨੇ ਆ ਕੇ, ਜਿੰਨੇ ਸਾਨੂੰ ਧਮਕੀਆਂ ਵੀ ਦਿੱਤੀਆਂ, ਉਹਦੇ ਵਰਗਾ ਹੀ ਕੋਈ ਥਰਡ ਪਰਸਨ ਆ ਕੇ ਸਾਨੂੰ ਵੀਡੀਓ ਡਿਲੀਟ ਕਰਨ ਦੇ ਦਸ ਲੱਖ ਰੁਪਏ ਵੀ ਦੇ ਰਿਹਾ ਸੀਗਾ।
ਇਹ ਤੁਸੀਂ ਬੜਾ ਵੱਡਾ ਇਲਜ਼ਾਮ ਲਗਾ ਰਹੇ ਦਿੱਲੀ ਕਮੇਟੀ ਤੇ।
ਬਿਲਕੁਲ।
ਬਿਲਕੁਲ ਜੀ, ਦਿੱਤਾ ਹੈ।
ਜਿਹੜਾ ਸੱਚ ਹੈ ਆਪਾਂ ਸੱਚ ਬੋਲਾਂਗੇ। ਹਾਲਾਂਕਿ ਉਹਨਾਂ ਨੇ ਜਿਸ ਹਿਸਾਬ ਨਾਲ ਬਦਤਮੀਜ਼ੀ ਨਾਲ
ਕੋਈ ਰਿਕਾਰਡਿੰਗ, ਕੋਈ ਕੋਈ ਸਬੂਤ ਹੈ ਇਸ ਗੱਲ ਦੀ, ਬੋਡੀ ਕੋਈ ਆਡੀਓ ਰਿਕਾਰਡਿੰਗ, ਕਾਲ ਰਿਕਾਰਡਿੰਗ?
ਰਾਹ ਚੱਲਦਿਆਂ ਦੇ ਵਿੱਚ ਮੈਂ ਕੋਈ ਆਡੀਓ ਰਿਕਾਰਡਿੰਗ ਜਾਂ ਵੀਡੀਓ ਔਨ the spot ਮੈਂ ਚਾਲੂ ਨਹੀਂ ਕਰ ਸਕਦਾ। ਰਾਹ ਚੱਲਦਿਆਂ ਦੇ ਵਿੱਚ ਸਾਨੂੰ ਇਹ ਡਿਮਾਂਡਾਂ ਆਈਆਂ ਨੇ, ਕਿਉਂਕਿ ਜਿੱਧਰ ਆਪਾਂ ਹਰ ਕੋਈ ਬੰਦਾ ਆਪਣਾ ਸੇਫੈਸਟ ਸੇਫੈਸਟ ਪੁਆਇੰਟ ਲੱਭਦਾ, ਉਧਰ ਦਿੱਲੀ ਕਮੇਟੀ ਵੀ ਆਪਣਾ ਸੇਫੈਸਟ ਪੁਆਇੰਟ ਲੱਭੇਗੀ, ਕਿਉਂਕਿ ਉਹਨਾਂ ਦੇ ਹੱਥ ਦੇ ਵਿੱਚ ਪਾਵਰ ਹੈ।
आप छह तारीख तक ये मामला था, लेकिन अब इतने दिन तक कैसे उसको बदा दबाए रहे?
ਇੰਨੇ ਦਿਨਾਂ ਦਾ ਆਪਾਂ ਗੈਪ
ये आप कह रहे हैं कि दबा हम दबाए रहते कि गुरु ग्रंथ साहब की श्रद्धा का श्रद्धा का सवाल था, लेकिन अब क्यों उस बात को उठा रहे हैं आप?
ਗੁਰੂ ਘਰ ਦੀ ਮਰਿਆਦਾ ਨੂੰ ਦੇਖਦੇ ਹੋਏ
क्या मतलब इतने दिन बाद, दो दिन बाद क्यों,
ਆਪਾਂ ਇਸ ਗੱਲ ਨੂੰ ਹੁਣੇ ਵੀ ਉਠਾਉਣ ਦੀ ਆਪਾਂ ਜੀ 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 ਮੈਂ ਆਪ ਜੀ ਦੇ ਗੱਲ ਦਾ ਜਵਾਬ ਦੇ ਦਿੰਦਾ ਬਈ ਅਗਰ ਦਸ ਦਿਨ ਦਾ ਗੈਪ ਪਾਇਆ ਹੈ ਤੇ ਦਸ ਦਿਨ ਦਾ ਦਿੱਲੀ ਕਮੇਟੀ ਨੂੰ ਸਿਰਫ ਆਪਾਂ ਟਾਈਮ ਦਿੱਤਾ ਸੀਗਾ
किस बात के लिए टाइम दिया था
ਇੱਕ ਹਫਤਾ ਆਇਆ।
ਬਈ ਉਹ ਟਰਮੀਨੇਟ ਕਰਦੀ ਹੈ, ਕਾਨੂੰਨੀ ਕਾਰਵਾਈ ਕਰਦੀ ਹੈ ਤੇ ਵੈਲ ਐਂਡ ਗੁੱਡ, ਅਦਰਵਾਈਜ਼ ਸਾਨੂੰ ਮਜਬੂਰਨ ਇਸ ਮੁੱਦੇ ਨੂੰ ਸੋਸ਼ਲਾਈਜ਼ ਕਰਨਾ ਪੈ ਰਿਹਾ ਹੈ ਤੇ ਸਾਨੂੰ ਮਜਬੂਰਨ ਅਕਾਲ ਤਖਤ ਸਾਹਿਬ ਜਾਣਾ ਪੈ ਰਿਹਾ ਹੈ। ਮੈਂ ਸਰਨਾ ਸਾਹਿਬ ਨੂੰ, ਜੀਕੇ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਬਈ ਇਸ ਮੁੱਦੇ ਨੂੰ ਹਾਈਲਾਈਟ ਕੀਤਾ ਜਾਵੇ, ਕਿਉਂਕਿ ਜਿਸ ਲੈਵਲ ਤੇ ਇਹ ਕੰਪਲੇਂਟ ਕਰ ਸਕਦੇ ਹੈ ਅਕਾਲ ਤਖਤ ਸਾਹਿਬ ਤੇ, ਉਸ ਲੈਵਲ ਤੇ ਆਪਾਂ ਨਹੀਂ ਕਰ ਸਕਦੇ। ਇਹਨਾਂ ਨੇ ਡਾਇਰੈਕਟ ਮੀਟਿੰਗ ਕਰਨੀ ਹੈ ਜਥੇਦਾਰ ਸਾਹਿਬ ਦੇ ਨਾਲ ਤੇ ਡਾਇਰੈਕਟ ਮੀਟਿੰਗ ਦੇ ਵਿੱਚ ਉੱਥੇ ਸਬੂਤ ਦਿਖਾਏ ਜਾਣ ਤੇ ਇਹੋ ਜਿਹੇ ਮਸੰਦ ਜਿਹੜੇ ਗੁਰੂ ਘਰਾਂ ਦੇ ਉੱਤੇ ਕਬਜ਼ਾ ਕਰਕੇ ਬੈਠੇ ਹੋਏ ਨੇ, ਇਹਨਾਂ ਨੂੰ
आपने इनको जिम्मेदारी सौंपी, कुछ लिखित में दिया, कुछ सबूत दिए हैं आपने इनको, कुछ लिखित में सारी चीजें आपने बताई इनको? जो आप कह रहे हैं कि ये ये उठाए मुद्दे को, तो आपने इनको लिख के अपनी संस्था के रूप में और अपने सीधे सारी चीजें सबूत के तौर पर दिए इनको, ये उस मुद्दे को फिर ये उठा सके आगे, या तो आपका किसी मुद्दे पर वो।
ਇੱਕ ਛੱਡ ਦੇ।
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਇਸ ਨੌਜਵਾਨ ਨੂੰ ਵਧਾਈ ਦਿੰਦਾ, ਦਾਦ ਦਿੰਦਾ ਕਿ ਇਹਨਾਂ ਨੇ ਅੱਖਰ ਅੱਖਰ ਸਿਹਾਰੀ ਬਿਹਾਰੀ ਤੱਕ ਜੋ ਬਿਆਨ ਕੀਤਾ ਉਹ ਬਿਲਕੁਲ ਸਹੀ ਹੈ। ਉਹ ਇਸ ਵਾਸਤੇ ਕਿ ਜਦ ਇਹ ਦਿੱਲੀ ਕਮੇਟੀ ਤੋਂ ਹੋ ਕੇ ਆਏ, ਨਮੋਸ਼ੀ ਕਰਕੇ ਆਏ, ਦੇਖ ਕੇ ਆਏ, ਤਾਂ ਜੋ ਕੁਝ ਅੱਜ ਬੋਲਿਆ ਉਹ ਕੁਝ ਇਹਨਾਂ ਨੇ ਮੇਰੇ ਅੱਗੇ ਬੋਲਿਆ ਸੀ, ਜਿਸ ਦੇ ਕਰਕੇ ਮੈਂ ਸ਼ੁੱਕਰਵਾਰ ਜਾਂ ਸ਼ਨੀਚਰਵਾਰ ਨੂੰ ਪ੍ਰੈਸ ਕਾਨਫਰੰਸ ਮੈਂ ਕਿਹਾ ਸੀ ਵੀ ਇੱਕ ਮੁੱਦਾ ਹੋਰ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਗੱਲ ਇਹ ਹੈਗੀ ਜੀ ਕਿ ਇਸ ਬੱਚੇ ਨੇ ਇੱਕ ਗੱਲ ਬੜੀ ਵਧੀਆ ਕਹੀ ਹੈ ਵੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੈੱਡਕੁਆਟਰ ਹੈਗਾ ਇੱਥੇ, ਜਿੱਥੇ ਸੈਂਕੜੇ ਬੰਦੇ ਕੰਮ ਕਰਦੇ ਨੇ। ਇਹਨਾਂ ਨੂੰ ਪਤਾ ਲੱਗ ਗਿਆ, ਇਹਨਾਂ ਦੇ ਮੁਲਾਜ਼ਮਾਂ ਨੂੰ ਪਤਾ ਲੱਗਿਆ, ਨਹੀਂ ਲੱਗਿਆ ਤੇ ਇਹਨਾਂ ਨੂੰ ਵੀ ਪਤਾ ਲੱਗਿਆ। ਇਸ ਤੋਂ ਵੱਧ ਘਟੀਆ ਗੱਲ ਕੌਮ ਵਾਸਤੇ ਕੀ ਹੋ ਸਕਦੀ ਹੈ? ਮੈਂ ਅੱਜ ਇਸ ਸਰਦਾਰ ਅਵਤਾਰ ਸਿੰਘ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਕਹਿੰਦਾ, ਕੋਈ ਸ਼ਰਮ ਹਯਾ ਅਕਲ, ਕੋਈ ਗੁਰੂ ਘਰ ਦਾ ਡਰ ਭਉ ਹੈ ਤੇ ਅਸਤੀਫੇ ਦੇ ਦਿਓ ਆਪਣੇ, ਇਸ ਤੋਂ ਘੱਟ ਕੋਈ ਨਹੀਂ। ਮੈਂ ਇਹਨਾਂ ਨਾਲ ਸਹਿਮਤ ਹਾਂ ਕਿ ਇਹ ਬੜੇ ਬੇਸ਼ਰਮ ਹੈਗੇ। ਸਭ ਤੋਂ ਵੱਡੀ ਗੱਲ ਇਹ ਹੈ, ਇਹਨਾਂ ਨੇ ਦੱਸਿਆ ਕਿ ਪੁਲਿਸ ਦਾ ਮੁਲਾਜ਼ਮ ਜਿਹੜੇ ਇੱਥੇ ਅਮੂਮਨ ਰਹਿੰਦੇ ਨੇ, ਉਹ ਕਮੇਟੀ ਦੇ ਮੈਨੇਜਰਾਂ ਦੇ ਨਾਲ ਆਏ ਨੇ, ਉਸਨੇ ਕਿਉਂ ਨਹੀਂ ਸੇਵਾ, ਉਸਨੇ ਕਿਉਂ ਨਹੀਂ ਐਫ I R ਕਰਾਈ? ਇਹੋ ਜਿਹੇ ਕੰਮ ਦੇ ਵਿੱਚ ਜੇ ਉਹਨਾਂ ਨੇ ਐਫ I R ਨਹੀਂ ਕਰਾਈ ਤਾਂ ਮੈਂ ਸਮਝਦਾ ਕਿ ਉਹ ਪੁਲਿਸ ਮੁਲਾਜ਼ਮ ਹੀ ਸਸਪੈਂਡ ਹੋਣਾ ਚਾਹੀਦਾ, ਟਰਮੀਨੇਟ ਹੋਣਾ ਚਾਹੀਦਾ। ਬਈ ਇਤਨਾ ਕੁਕਰਮ ਇੱਕ ਧਾਰਮਿਕ ਸਥਾਨ ਤੇ ਹੋ ਰਿਹਾ ਹੈ ਔਰ ਉਸਨੇ ਰਿਪੋਰਟ ਨਹੀਂ ਲਿਖਾਈ।
ਸਰਨਾ ਸਾਹਿਬ, ਮੈਂ ਆਪ ਜੀ ਨੂੰ ਇਸ ਚੀਜ਼ ਦੇ ਉੱਤੇ ਮੈਂ ਕਲੀਅਰ ਕਰ ਦੇਵਾਂ ਬਈ ਉਹ ਮੁਲਾਜ਼ਮ ਨੂੰ ਵੀ ਉਸ ਸਮੇਂ ਰੋਕਿਆ ਗਿਆ ਸੀਗਾ ਬਈ ਦਿੱਲੀ ਕਮੇਟੀ ਦੇ ਅੰਡਰ ਅਗਰ ਉਹ ਦਿੱਲੀ ਕਮੇਟੀ ਦੇ ਨਾਲ ਮੁਲਾਜ਼ਮਾਂ ਦੇ ਨਾਲ ਆਏ ਸੀਗੇ ਤੇ ਉਹਨਾਂ ਨੇ ਸਾਨੂੰ ਇਹ ਗੱਲ ਬੋਲੀ ਗਈ ਸੀਗੀ ਬਈ ਆਪਾਂ ਟਰਮੀਨੇਟ ਕਰ ਰਹੇ ਹਾਂ, ਸਾਨੂੰ ਦੋ ਦਿਨ ਦਾ ਸਮਾਂ ਦਿੱਤਾ ਜਾਵੇ।
ਮੈਂ ਕਹਿੰਦਾ ਜੀ ਚਲੋ ਤੁਸੀਂ ਦੇ ਤਾਂ ਨਾ, ਤੁਸੀਂ ਤੇ ਮੰਗਲਵਾਰ ਫਿਕਸ ਕਰ ਲਿਆ ਉਹਨਾਂ ਨਾਲ, ਐਤਵਾਰ ਸਵੇਰੇ ਗਿਆਰਾਂ ਵਜੇ ਦਾ ਮਸਲਾ ਹੈ, ਤੂੰ ਮੰਗਲਵਾਰ ਦੋ ਵਜੇ, ਇਹਦਾ ਮਤਲਬ ਹੋ ਗਿਆ ਚੌਵੀ ਤੇ ਚੌਵੀ ਅਠਤਾਲੀ, ਅਠਤਾਲੀ ਤੇ ਚਾਰ ਬਵੰਜਾ ਘੰਟਿਆਂ ਬਾਅਦ ਤੁਸੀਂ ਉਹ ਵੀ ਕਬੂਲ ਕੀਤਾ ਵੀ ਕੋਈ ਗੱਲ ਨਹੀਂ ਬਈ ਸਿੱਖਾਂ ਦਾ ਮਾਣ ਸਤਿਕਾਰ ਦਿੱਲੀ ਦੀ ਗਲੀਆਂ 'ਚ ਨਾ ਰਲੇ, ਹਿੰਦੁਸਤਾਨ ਦੀਆਂ, ਪਾਕਿਸਤਾਨ ਦੀਆਂ, ਬਾਕੀ ਦੁਨੀਆ ਦੀਆਂ ਗਲੀਆਂ 'ਚ ਨਾ ਰੁਲੇ, ਤੇ ਤੁਸੀਂ ਸਾਰੀਆਂ ਗੱਲਾਂ ਮੰਨ ਲਓ।
ਜੀ। ਜੀ। ਅੜਤਾਲੀ ਘੰਟੇ। ਜੀ। ਜੀ। ਜੀ।
ਹੈਂ ਜੀ। ਮੈਂ ਇਹ ਕਹਾਂਗਾ ਕਿ ਜਿਹੜੀ ਉਸਨਾਂ ਨੇ ਕਬੂਲਨਾਮਾ ਕੀਤਾ ਹੈ, ਤੁਹਾਡੇ ਨਾਲ ਬੈਠ ਕੇ ਕੱਪੜੇ ਪਾ ਕੇ,
ਜੀ,
ਉਹ ਤੁਸੀਂ ਇਹਨਾਂ ਨੂੰ ਫਿਲਮ ਦੱਸ ਦਿਓ।
ਮੈਂ ਮੈਨੂੰ ਕੋਈ ਇਸ਼ੂ ਨਹੀਂ ਹੈ, ਮੈਂ ਸੋਸ਼ਲਾਈਜ਼ ਮੈਂ ਉਹ ਵਾਲੀ ਵੀਡੀਓ ਕਰ ਸਕਦਾ, I have no issue, but ਜਿਹੜੀ ਵਸਤਰਹੀਨ ਵਾਲੀ ਵੀਡੀਓ ਹੈਗੀ ਹੈ ਸਾਡੇ ਕੋਲ, ਉਹ ਆਪਾਂ ਸੋਸ਼ਲਾਈਜ਼ ਨਹੀਂ ਕਰ ਸਕਦੇ।
ਨਹੀਂ ਨਹੀਂ, ਸੋਸ਼ਲਾਈਜ਼ ਨਹੀਂ ਕਰਨੀ।
कंप्लेन की कॉपी दे दो तो कंप्लेन की कॉपी लाओ।
ਇਹ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। आप एक आदमी आप चुन लें, ये एक दो तीन पांच सेकंड के लिए वस्त्रहीन उसको सिर्फ दिखाएगा, देगा नहीं।
ਜਿਹਨੇ ਵੀਡੀਓ ਦੇਖਣੀ ਹੈ ਇੰਡੀਵਿਜੂਅਲੀ,
ਜਿਹਨੇ ਇੱਕ ਜੇ ਤੁਹਾਡੇ ਚੋਂ ਕਿਸੇ ਨੂੰ ਨਹੀਂ, ਇਹ ਤੇ ਨਾ ਦੇ ਨਹੀਂ ਕਰਦੇ ਆ, ਪਰ ਜਿਹੜੀ ਉਹਨਾਂ ਨੇ ਕਬੂਲਨਾਮਾ ਕੀਤਾ ਉਹ ਤੁਹਾਨੂੰ ਦਿਖਾ ਦੇਣਗੇ,
ਮਤਲਬ ਕਹਿਣ ਦਾ ਭਾਵ ਇਹ ਹੈਗਾ, ਕਹਿਣ ਦਾ ਭਾਵ ਇਹ ਹੈਗਾ ਬਈ ਇੱਥੇ ਅਗਰ ਆਪਾਂ ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ ਆ ਤੇ ਇੱਥੇ ਕੋਈ ਇਹ ਚੀਜ਼ ਨਾ ਸੋਚੇ ਬਈ ਆਪਾਂ ਹਵਾ ਦੇ ਵਿੱਚ ਤੀਰ ਛੱਡ ਰਹੇ ਆ। ਬਈ ਅਗਰ ਕਿਸੇ ਨੂੰ ਕੋਈ ਸ਼ੱਕ, ਕੋਈ ਗਿਲਾ ਹੋਵੇ, ਉਹ ਸਾਡੇ ਵੱਲ ਆ ਕੇ ਉਹ ਸਬੂਤ ਦੇਖ ਸਕਦਾ, ਲੇਕਿਨ ਆਪਾਂ ਸਬੂਤ ਦੇ ਨਹੀਂ ਸਕਦੇ ਕਿਸੇ ਨੂੰ ਵੀ, ਹਨਾ ਜੀ।
ਦੇਣਾ ਨਹੀਂ।
ਤੇ ਇੱਕ
ਐਸਾ ਇਸ ਤਰ੍ਹਾਂ ਹੈ, ਇਸ ਇਸ ਤੋਂ ਬਾਅਦ ਮੈਂ ਇੱਕ ਗੱਲ ਹੋਰ ਵੀ ਕਰਨੀ ਹੈ।
ਦਿੱਲੀ ਦਿੱਲੀ ਪੁਲਿਸ ਦਿੱਲੀ ਪੁਲਿਸ
भाई
ਦਿੱਲੀ ਪੁਲਿਸ ਤੋਂ ਜਿਹੜਾ ਮੁਲਾਜ਼ਮ ਉਸ ਸਮੇਂ ਮੌਜੂਦ ਸੀਗਾ, ਮੈਂ ਪ੍ਰਧਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਬਈ ਜਿਹੜੇ ਉਸ ਟਾਈਮ ਮੌਜੂਦ ਸੀਗੇ ਉਹਨੂੰ ਦਿੱਲੀ ਦਿੱਲੀ ਕਮੇਟੀ ਪਾਸੋਂ ਹੀ ਰੋਕਿਆ ਗਿਆ ਸੀਗਾ। ਜਿਹੜੇ ਉਸ ਟਾਈਮ ਮੈਨੇਜਰ ਸੀਗੇ ਉਹਨਾਂ ਨੂੰ ਰੋਕਿਆ ਗਿਆ ਸੀਗਾ,
ਇਹ ਗੱਲ
ਇਹ ਗੱਲ
ਸਾਡੇ ਸਾਹਮਣੇ ਦੀ ਗੱਲ ਹੈ।
ਇਹ ਗੱਲ ਸੁਣਨ ਦੀ ਹੈ, ਇਹ ਗੱਲ ਸੁਣਨ ਦੀ ਹੈ।
ਇਹ ਗੱਲ ਸੁਣਨ ਦੀ ਹੈ ਵੈਸੇ, ਆਹ ਗੱਲ ਨੋਟ ਕਰਨੇ ਵਾਲੇ
ਇਹ ਗੱਲ ਨੋਟ ਕਰੋ ਜੀ, ਜਿਹੜੀ ਗੱਲ ਇਹਨਾਂ ਨੇ ਕਹੀ ਹੈ।
ਯਾਰ ਮੈਂ ਨਾ ਸਮਝਾ, ਇਹ ਕੋਈ ਨਾਂ ਨਹੀਂ ਲੈ ਰਹੇ ਕਿਸੇ ਦਾ।
ਦੁਬਾਰਾ ਬੋਲੋ ਸਰ, ਦੁਬਾਰਾ ਬੋਲੋ ਤੁਸੀਂ। ਸਰਨਾ ਸਾਹਿਬ, ਸਰਨਾ ਸਾਹਿਬ,
ਇੱਕ ਮਿੰਟ,
ਪ੍ਰਧਾਨ ਜੀ, ਦੁਬਾਰਾ ਬੋਲਣ ਦਿਓ।
ਦੋ ਮਿੰਟ ਸ਼ਾਂਤੀ ਰੱਖੋ ਸਾਰੇ।
ਮੈਂ ਦੇਖੋ ਅੱਗੇ ਹੋਰ ਵੀ ਗੱਲਾਂ ਨੇ, ਹੋਰ ਵੀ ਗੱਲਾਂ ਮੈਂ ਕਲੀਅਰ ਕਰਨਾ ਚਾਹੁੰਦਾ ਆਪ ਸਾਰਿਆਂ ਦੇ ਨਾਲ ਬਈ ਦਿੱਲੀ ਪੁਲਿਸ ਦੇ ਮੁਲਾਜ਼ਮ ਨੂੰ ਰੋਕਿਆ ਗਿਆ ਸੀ ਮੈਨੇਜਰ ਪਾਸੋਂ।
ਇਹ ਗੱਲ ਸੁਣ।
ਉਹ ਮੈਨੇਜਰ ਨਹੀਂ, ਬਲਬੀਰ ਸਿੰਘ ਨਹੀਂ ਜਿਹਨੇ ਕੁਕਰਮ ਕੀਤਾ, ਉਹ ਮੈਨੇਜਰ ਨਹੀਂ। ਰਕਾਬਗੰਜ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਉਸ ਟਾਈਮ ਦਿੱਲੀ ਕਮੇਟੀ ਦੇ ਮੁਲਾਜ਼ਮ ਆਏ ਸੀਗੇ, ਉਹਨਾਂ ਮੁਲਾਜ਼ਮਾਂ ਪਾਸੋਂ ਉਹਨਾਂ ਨੂੰ ਰੋਕਿਆ ਗਿਆ ਸੀਗਾ ਤੇ ਸਾਨੂੰ ਵੀ ਆਸ਼ਵਾਸਨ ਉਸ ਉਸ ਟਾਈਮ ਦਿੱਤਾ ਗਿਆ। ਮਤਲਬ ਕਿਸੇ ਨਾ ਕਿਸੇ ਬਹਾਨੇ ਉਹ ਮੁੱਦਾ ਠੰਡਾ ਪਾਉਣ ਨੂੰ ਤੇ ਮਿੱਟੀ ਪਾਉਣ ਨੂੰ ਕੋਸ਼ਿਸ਼ ਕੀਤੀ ਗਈ ਸੀ। ਮੈਂ ਬੇਨਤੀ ਕਰਦਾ ਜੀ, ਤੇ ਨਾਲੇ ਮੈਂ ਇੱਕ ਚੀਜ਼ ਹੋਰ ਇਸ ਮੀਡੀਆ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਆਪ ਸੰਗਤਾਂ ਨੂੰ ਵੀ ਅਗਰ ਹੈੱਡਕੁਆਟਰ ਵਾਲੀ ਜਗ੍ਹਾ ਤੇ ਹੀ ਇਹੋ ਜਿਹਾ ਕੁਕਰਮ ਹੋ ਰਿਹਾ ਹੋਵੇ, ਉਹਨੂੰ ਟਰਮੀਨੇਟ ਕਰਾਏ ਬਿਨਾਂ ਤੇ ਕੋਈ ਸਖਤ ਕਾਰਵਾਈ, ਕਾਨੂੰਨੀ ਕਾਰਵਾਈ ਕਰਾਏ ਬਿਨਾਂ ਅਗਰ ਉਹਨੂੰ ਛੱਡ ਦਿੱਤਾ ਜਾਵੇ ਸਿਰਫ ਸਸਪੈਂਡ ਕਰਕੇ, ਤੇ ਕੀ ਬਾਕੀ ਦੇ ਜਿਹੜੇ ਇੱਥੇ ਮੁਲਾਜ਼ਮ ਹੈਗੇ ਹੈ, ਬਾਕੀ ਦੇ ਜਿਹੜੇ ਇੱਥੇ ਸਟਾਫ ਹੈਗੇ ਹੈ, ਅਗਰ ਕੋਈ ਕੁਕਰਮ ਕਰ ਰਿਹਾ ਸੀਗਾ ਜਾਂ ਅੱਗੇ ਕਰਨ ਬਾਰੇ ਸੋਚ ਰਿਹਾ ਸੀਗਾ ਤੇ ਉਹਨਾਂ ਨੂੰ ਸ਼ਹਿ ਦੇ ਰਹੇ ਨੇ ਕਿ ਹਜੇ ਜਿਹੜਾ ਮੈਨੇਜਰ ਫੜਿਆ ਗਿਆ ਹੈ, ਅਗਰ ਉਹ ਉਹਨੂੰ ਆਪਾਂ ਤੱਤੀ ਵਾ ਨਹੀਂ ਲੱਗਣ ਦਿੱਤੀ ਤੇ ਤੁਹਾਨੂੰ ਵੀ ਨਹੀਂ ਲੱਗਣ ਦੇਵਾਂਗੇ।
ਕਬੂਲਨਾਮੇ ਦੀ ਵੀਡੀਓ ਤੁਸੀਂ ਦਿਖਾਣਾ ਚਾਹੋਗੇ, ਜਿਹੜਾ ਕਬੂਲਨਾਮਾ ਹੈ?
ਹਾਂਜੀ, ਬਿਲਕੁਲ ਦਿਖਾਓ।
ਮੈਂ ਕਬੂਲਨਾਮੇ ਦੀ ਵੀਡੀਓ ਦਿਖਾ ਸਕਦਾ ਜੀ,
ਜਾਂ ਸੁਣਾ ਲਓ ਜਾਂ ਜੋ ਵੀ ਵੱਡਾ
ਮੈਂ ਸੁਣਾ ਦਿੰਦਾ, ਆਡੀਓ ਸੁਣਾ ਦਿੰਦਾ ਮੈਂ ਕਬੂਲਨਾਮੇ ਦੀ। ਪਰ ਲੇਕਿਨ ਗੱਲ ਸਾਰੀ ਇੰਨੀ ਹੈ, ਦੇਖੋ ਬਈ ਉਹ ਲੇਡੀਜ਼ ਦਾ ਚਿਹਰਾ ਦੇਖਦੇ ਹੋਏ, ਉਹ ਲੇਡੀਜ਼ ਦਾ ਪਰਿਵਾਰ ਦੇਖਦੇ ਹੋਏ ਆਪਾਂ ਉਹ ਵੀਡੀਓ ਨਹੀਂ ਸੋਸ਼ਲਾਈਜ਼ ਕਰ ਰਹੇ। ਪਲੱਸ ਗੁਰੂ ਘਰ ਦੀ ਪਵਿੱਤਰਤਾ ਨੂੰ ਦੇਖਦੇ ਹੋਏ ਤੇ ਮਰਿਆਦਾ ਨੂੰ ਦੇਖਦੇ ਹੋਏ, ਆ ਸਿਰ ਤੇ ਆਪਾਂ ਉਹੀ ਦੁਮਾਲੇ ਨਹੀਂ ਬੰਨੇ ਹੋਏ, ਸਾਨੂੰ ਵੀ ਪਤਾ ਵੀ ਗੁਰੂ ਘਰ ਦੀ ਮਰਿਆਦਾ ਨੂੰ ਕਿੰਨਾ ਕੁ ਮੁੱਖ ਰੱਖਣਾ ਹੈ। ਆਪਾਂ ਅਗਰ ਵੀਡੀਓ ਦਿਖਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਆਪਾਂ ਉਹ ਵੀਡੀਓ ਨਹੀਂ ਦਿਖਾ ਰਹੇ ਵੀ ਜਿਹਦੇ ਵਿੱਚ ਗੁਰੂ ਘਰ ਬਦਨਾਮ ਹੋ ਰਿਹਾ।
ਆਡੀਓ ਸੁਣਾ ਦਿਓ ਜੀ, ਆਡੀਓ।
ਆਪਾਂ ਆਡੀਓ ਜ਼ਰੂਰ ਸੁਣਾ ਰਹੇ ਸੀਗੇ।
ਦੇਖੋ, ਮੈਂ ਇਸ ਨੌਜਵਾਨ ਦੇ ਖਿਆਲਾਤ ਸੁਣੇ, ਵਿਚਾਰ ਸੁਣੇ ਔਰ ਜਿਸ ਤਰ੍ਹਾਂ ਇਸਨੇ ਪ੍ਰੈਸ ਕਾਨਫਰੰਸ ਕੀਤੀ ਹੈ, ਮੈਂ ਇਹਦੀ ਮੈਚੁਰਿਟੀ ਤੋਂ ਬਹੁਤ ਮੁਤਾਸਰ ਹਾਂ। ਬੜੇ ਅੱਛੇ ਤਰੀਕੇ ਨਾਲ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਬਾਕੀ ਇਹ ਗੱਲ ਪਹਿਲਾਂ ਹੀ ਤੈਅ ਸੀ ਕਿ ਜਿਹੜੀ ਨੰਗੇਜ਼ ਵਾਲੀ ਫਿਲਮ ਕਿਸੇ ਨੂੰ ਨਹੀਂ ਦੇਣੀ, ਕਿਸੇ ਨੂੰ ਨਹੀਂ,
ਬਿਲਕੁਲ,
ਕਿਸੇ ਨੇ ਦੇਖਣਾ।
ਉਹ ਸਿਰਫ ਤੇ ਸਿਰਫ ਅਕਾਲ ਤਖਤ ਸਾਹਿਬ ਜਾਏਗੀ, that's it
ਬਸ ਮੈਨੂੰ ਇਸ ਨੇ ਇੱਕ ਸੈਕਿੰਡ ਦਿਖਾਏਗਾ, ਮੈਂ ਕਿਹਾ ਬੰਦ ਕਰ ਦੇ, ਇਹ ਅਕਾਲ ਤਖਤ ਤੇ ਜਾ ਕੇ ਉੱਥੇ ਉਹਨਾਂ ਦੇ ਹਵਾਲੇ ਕਰ ਦਿਆਂਗੇ।
ਜੀ।
मतलब आपका क्या स्टैंड रहेगा फिर?
हैं?
आपका क्या स्टैंड रहेगा फिर इस पे? अब आपके पास आए हैं ये, आपका क्या स्टैंड रहेगा?
आपका क्या स्टैंड रहेगा? हमारा स्टैंडर्ड यही है।
हाँ।
पहली बात तो ये ऐसा कुकर्म जो है सिख मत में दसम पातशाह के हुक्म अनुसार जिन्होंने ये कहा है कि पर नारी की सेज भूल सुपने भी ना लियो, और गुरुद्वारे का मुलाजम ये कुकर्म कर रहा है, ये चार कुरहतों में से एक कुरहत है, इसकी सजा जितनी दी जाए उतनी कम है। और ये इन्होंने कुछ भी नहीं किया, इनका मेंबर पकड़ा गया, उसकी घरवाली ने पकड़ा, इन्होंने उसके साथ भी कुछ नहीं किया, उसको भी स्कूल का चेयरमैन रहने दिया।
ਬੱਚਾ
और ऐसी बातें यहाँ पे होती हैं, शीशगंज साहब में हुए हैं।
ਸੀਸਗੰਜ ਸਾਹਿਬ ਵੀ ਹੋਇਆ,
इवन मेरे पास रिपोर्ट जो है
ਨਾਨਕ ਯੋਗੀ ਵੀ ਹੈ,
इधर भी है, अपना बंगला साहब में है।
ਨਾਨਕ।
हैं?
ਨਾਨਕ
नानक को ये बोल रहे हैं, नानक को रहते हैं, वहां भी हुआ। इनका देखो, इनका चोरी चुकारी के अलावा कोई काम नहीं है। इनको हमारे में कहते हैं भाई नदी में नहीं डूबना, नहर में नहीं डूबना, जो जिस छाननी होती है ना, जिसके सुराख होते हैं, उसमें पानी डाल के ये डूब मरे। ਇਹ ਜਿਹੜੇ ਕੀਤਾ ਕੰਮ ਇਹਨਾਂ ਨੇ, ਛਾਨਣੀ ਪਾ ਕੇ ਡੁੱਬ ਮਰਨ।
ਸਰਨਾ ਸਾਹਿਬ ਇੱਕ
और फिर इनका ये ध्यान नहीं है, इनका ध्यान ये है कि किसी मेंबर का कोई बच्चा एमए कर गया है तो उसको प्रोफेसर कैसे लगाना है और उसको फिर दूसरी पार्टी से तोड़ना कैसे है। जो कमेटियां होती हैं वो मेंबरों का करेक्टर बनाने में सहयोग देती हैं, ये तो गिराने में सहयोग दे रहे हैं।
ਅਸੀਂ ਤੁਹਾਨੂੰ ਬੇਨਤੀ ਕਰਨਾ ਚਾਹਾਂਗੇ ਬਈ ਇੱਕ ਇਹੋ ਜਿਹੀ ਟੀਮ ਤਿਆਰ ਕੀਤੀ ਜਾਵੇ, ਕਿਉਂਕਿ ਗੁਰੂ ਘਰ ਦੇ ਵਿੱਚ ਨਾ ਬਹੁਤ ਨਾਰਮਲ ਹੋ ਚੁੱਕੀ ਹੈ ਇਹ ਚੀਜ਼ ਨਾ ਬਈ ਗੁਰੂ ਘਰਾਂ ਦੇ ਵਿੱਚ ਇਹ ਚੀਜ਼ ਬਹੁਤ ਨਾਰਮਲ ਹੋ ਰਹੀ ਹੈ।
ਹਾਂ।
ਸਾਡੇ ਕੋਲ ਮੈਂਬਰਾਂ ਦੀ ਵੀ ਵੀਡੀਓਜ਼ ਆ ਰਹੀਆਂ ਨੇ, ਮੈਂਬਰਾਂ ਦੇ।
ਤੁਹਾਨੂੰ ਕੀ ਲੱਗਦਾ, ਵਿਜੀਲੈਂਸ ਸੈੱਲ ਇੱਕ ਬਣਾਇਆ ਗਿਆ ਜਿਹੜਾ ਦਿੱਲੀ ਕਮੇਟੀ ਦਾ, ਫਿਰ ਉਹਦੀ ਉਹਦੀ ਕੀ ਲੱਗਦਾ ਕਿ ਉਹਦੀ ਕਾਰਵਾਈ ਫਿਰ ਕੀ ਕਰ ਰਹੀ ਹੈ ਉਹ ਵਿਜੀਲੈਂਸ? ਕੀ ਕਰਦੀ? ਤੁਹਾਨੂੰ ਵਿਜੀਲੈਂਸ ਕਰਨੀ ਪੈ ਰਹੀ ਹੈ ਤਾਂ
ਪੈਸੇ ਲੈ ਕੇ ਚੁੱਪ ਹੋ ਜਾਂਦੇ।
ਅਗਰ ਉਹ
ਸਾਨੂੰ ਕਰਨੀ ਪੈ ਰਹੀ, ਬਿਲਕੁਲ ਗੱਲ ਤਾਂ ਸਾਰੀ ਉਹੀ ਹੈ ਨਾ।
ਪੈਸੇ ਲੈ ਕੇ ਚੁੱਪ ਹੁੰਦੇ ਨੇ, ਮੈਂ ਦਿਖਾ ਦਿੰਦਾ।
ਸਿਰਫ ਉਹਨਾਂ ਨੇ
ਨਹੀਂ, ਵਿਜੀਲੈਂਸ ਕਮੇਟੀ ਬਣਾਈ ਹੈ, ਸਮਝ ਲਓ ਫੇਲ ਆ ਉਹ।
ਫੇਲ ਹੈ।
ਬਿਲਕੁਲ ਫੇਲ ਹੈ।
ਬਿਲਕੁਲ ਫਿਰ
ਅਗਰ ਅਗਰ ਸਬੂਤ ਅ, ਆਪਾਂ ਲੈ ਰਹੇ ਹਾਂ, ਅਗਰ ਬਾਹਰੋਂ ਆਪਾਂ ਉਹਨਾਂ ਨੂੰ ਫੜ ਰਹੇ ਹਾਂ, ਰੰਗੇ ਹੱਥੋਂ ਫੜ ਰਹੇ ਹਾਂ, ਤੇ ਉਹ ਕਮੇਟੀ ਹੋਣ ਦਾ ਵਾ- ਅ, ਫਾਇਦਾ ਕੀ ਹੈ?
ਸਰ, ਵਿਜੀਲੈਂਸ ਤੇ ਤਦ ਕੰਮ ਕਰੇਗੀ ਜਦ ਪ੍ਰਧਾਨ ਔਰ ਉਹਨੂੰ ਸਕੱਤਰ ਨੂੰ ਪ੍ਰੂਫ ਦਿੱਤਾ, ਨੰਗੇ ਹੱਥੋਂ ਪ੍ਰੂਫ ਦਿੱਤਾ, ਉਹ ਕੁਛ ਨਹੀਂ ਕਰੋ, ਵਿਜੀਲੈਂਸ ਕਮੇਟੀ ਦੀ ਕੀ ਪਾਵਰ ਹੈ?
ਨਹੀਂ ਨਹੀਂ ਦੇਖੋ, ਇਹਨਾਂ ਦੀ ਗੱਲ ਜਿਹੜੀ ਹੈਗੀ ਬਹੁਤ ਅੱਛੀ ਹੈ, ਵਿਜੀਲੈਂਸ ਕਮੇਟੀ ਬਣਨੀ ਚਾਹੀਦੀ ਹੈ,
ਨਹੀਂ, ਇਹ ਚੀਜ਼ਾਂ ਦੇਖੋ ਹੁਣ ਅਗਰ
ਹੈ ਤਾਂ ਸਹੀ ਜੀ।
ਪਰ ਜਿਹੜੇ ਕੁਕਰਮ ਕਰ ਰਹੇ ਨੇ ਉਹਨਾਂ ਦੀ ਵਿਜੀਲੈਂਸ ਕਮੇਟੀ ਕੀ ਹੋਈ?
ਨਹੀਂ ਹੈਗੀ ਉਹਨਾਂ ਦੀ।
ਹਾਂ।
ਜਿਹੜੇ ਆਪੋਜੀਸ਼ਨ ਮੈਂਬਰ ਬੈਠੇ ਨੇ, ਪੰਜ ਮੈਂਬਰ ਹੀ ਹੈ, ਦੋ ਮੈਂਬਰ ਉਹਨਾਂ ਦੇ ਵੀ ਬਣਾਓ।
ਕਮੇਟੀ ਰਹਿਤ ਹੋਣੀ ਚਾਹੀਦੀ ਹੈ। ਕਮੇਟੀ ਰਹਿਤ ਉਹ ਕ- ਜਿਹੜੀ ਕਮੇਟੀ ਅ, ਬਣਨੀ ਚਾਹੀਦੀ ਹੈ, ਇੱਕ ਟੀਮ ਤਿਆਰ ਹੋਣੀ ਚਾਹੀਦੀ ਹੈ, ਉਹ ਕਮੇਟੀ ਰਹਿਤ ਹੋਣੀ ਚਾਹੀਦੀ ਹੈ।
ਹਾਂਜੀ,
ਸਰਨਾ ਸਾਹਿਬ, ਮੈਂ ਤਾਂ- ਇਹ ਇਹ ਗੁਰਦੁਆਰਾ ਇੱਕ ਇੰਨਾ ਪਵਿੱਤਰ ਸਥਾਨ ਹੈ, ਅਗਰ ਇੱਥੇ ਇਸ ਤਰ੍ਹਾਂ ਦਾ ਕੁਕਰਮ ਕਰਨ ਦਾ ਹੌਸਲਾ ਪੈ ਰਿਹਾ ਤੇ ਆ- ਆ- ਆਖਿਰ ਕਿਸ ਖਾਤਰ ਹੋ ਰਿਹਾ ਹੈ, ਕਿਸ ਤਰ੍ਹਾਂ ਹਿੰਮਤ ਪੈ ਰਹੀ ਹੈ ਉਹਨਾਂ ਦੀ?
ਸਤਿ ਸ਼੍ਰੀ ਅਕਾਲ। ਯਾਰ, ਮੈਂ ਪ੍ਰੈਸ ਕਾਨਫਰੰਸ ਕਰ ਰਿਹਾ, मैंने ਅੱਧੇ ਘੰਟੇ ਬਾਅਦ।
ਹਿੰਮਤ ਸ਼ਹਿ ਦੇਣ ਵਾਲੇ ਦੇ ਉਹ ਕੁਰਸੀਆਂ ਤੇ ਬੈਠੇ ਤੇ ਫਿਰ ਉਸ ਤੋਂ ਬਾਅਦ ਤੇ ਉਹਨਾਂ ਨੂੰ ਹਿੰਮਤ ਆਲਰੇਡੀ ਮਿਲਣੀ, ਆਪੇ ਮਿਲਣੀ ਹੈ। ਜਦ ਹੁਣ ਤੁਸੀਂ ਆਪ ਦੇਖੋ ਬਈ ਇਹ ਮੁੱਦਾ ਜਿਹੜਾ ਸੀਗਾ ਵਿਦ ਪ੍ਰੂਫ ਆਪਾਂ ਉਹਨਾਂ ਨੂੰ ਉਹਨਾਂ ਦੇ ਆਫਿਸ 'ਚ ਜਾ ਕੇ ਪ੍ਰੂਫ ਵਿਦ ਪ੍ਰੂਫ ਉਹਨਾਂ ਨੂੰ ਦਿਖਾਇਆ ਹੈ। ਉਹ ਦਿਖਾਉਣ ਦੇ ਬਾਅਦ ਜਦ ਉਹਨਾਂ ਦਾ ਕੋਈ ਇਹੋ ਜਿਹਾ ਕੋਈ ਕਦਮ ਨਹੀਂ ਰਿਹਾ ਬਈ ਸਟ੍ਰਿਕਟ ਐਕਸ਼ਨ ਨਹੀਂ ਲਿੱਤਾ ਗਿਆ ਉਹਨਾਂ ਪਾਸੋਂ ਬਈ ਜਿਹਦੇ ਵਿੱਚ ਦੂਜੇ ਬੰਦਿਆਂ ਨੂੰ, ਜਿਹਦੇ ਵਿੱਚ ਦੂਜੇ ਮੁਲਾਜ਼ਮਾਂ ਨੂੰ, ਸਟਾਫ ਦੇ ਬੰਦਿਆਂ ਨੂੰ ਥੋੜਾ ਬਹੁਤ ਡਰ ਬੈਠੇ, ਕੋਈ ਉਹੋ ਜਿਹਾ ਤਾਂ ਕੋਈ ਕਦਮ ਇਹਨਾਂ ਪਾਸੋਂ ਹਜੇ ਤੱਕ ਚੱਕਿਆ ਨਹੀਂ ਗਿਆ।
ਬਦਤਮੀਜੀ ਬਦਤਮੀਜੀ ਹੋਰ ਕਰ ਗਏ।
ਦਸ ਦਿਨ ਹੋ ਗਏ ਹੈ। ਅਗਰ ਇੱਕ ਪਰਸੈਂਟ ਵੀ ਅਗਰ ਕਦਮ ਚੱਕਿਆ ਜਾਂਦਾ ਤੇ ਕੱਲ ਨੂੰ ਦੂਜਾ ਸਟਾਫ ਦਾ ਮੈਂਬਰ ਉਹ ਜ਼ਰੂਰ ਇਹ ਕੰਮ ਕਰਨ ਤੋਂ ਪਹਿਲਾਂ ਦਸ ਵਾਰ ਸੋਚਦਾ ਤੇ ਡਰਦਾ।